ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਰੇ ਭਰਾ ਦਾ ਅਸੀਂ ਪਹਿਲਾਂ ਵੀ ਇੱਕ ਵੀਡੀਓ ਸ਼ੂਟ ਕੀਤੀ ਸੀ। ਇਹਨਾਂ ਦੇ ਅਹ, ਪੁਰਾਣੇ ਮਕਾਨ ਨੂੰ ਇੱਥੋਂ ਹਟਾ ਕੇ ਤੇ ਨਵਾਂ ਬਣਾਣੇ ਬਣਾਉਣ ਜਾ ਰਹੇ ਸੀ। ਅੱਜ ਉਹਨਾਂ ਦੇ ਮਕਾਨ ਦੀ ਨੀਂਹ ਰੱਖੀ ਗਈ ਹੈ ਤੇ ਅੱਜ ਅੱਜ ਦਿਨ ਵੀ ਬਹੁਤ ਸੋਹਣਾ ਹੈ। ਮਹਾਰਾਜ ਜੀ ਦੇ ਪ੍ਰਕਾ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਸਾਹਿਬ, ਅ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਅੱਜ, ਤੇ ਉਹਨਾਂ ਦੇ ਪ੍ਰਕਾ- ਪ੍ਰਕਾਸ਼ ਪੁਰਬ ਦੀ ਪੁਰਬ ਦੀਆਂ ਵੀ ਤੁਹਾਨੂੰ ਸਭ ਨੂੰ ਬਹੁਤ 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 ਵਧਾਈਆਂ ਹੋਣ। ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਔਰ ਤੁਹਾਨੂੰ ਤੁਹਾਡੇ ਨਵੇਂ ਮਕਾਨ ਦੀ ਅੱਜ ਨੀਂਹ ਰੱਖ ਹੋਈ ਆ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਭੈਣ ਬਹੁਤ ਬਹੁਤ।
ਵੱਡੀ ਭਾਬੀ ਨੂੰ ਵੀ ਵਧਾਈਆਂ, ਬੀਬੀ ਨੂੰ ਵੀ ਵਧਾਈਆਂ।
ਤੁਹਾਨੂੰ ਬਹੁਤ ਬਹੁਤ ਜ਼ਿਆਦਾ। ਸਾਡੀਆਂ ਬੀਬੀਆਂ ਨੂੰ, ਕੁੜੀਆਂ ਨੂੰ, ਸਾਡੀਆਂ ਨੂੰ ਭਾਈ ਜ਼ਿਆਦੇ ਵਧਾਈਆਂ, ਨਵੀਆਂ ਵਧਾਈਆਂ ਭਾਈ ਸਾਡੀਆਂ ਕੁੜੀਆਂ ਨੂੰ ਬਹੁਤੀਆਂ ਬਹੁਤੀਆਂ।
ਤੁਹਾਡੇ ਸਾਰਿਆਂ ਦੇ ਨਵੇਂ ਨਵੇਂ ਘਰ ਬਣਨ, ਹੈਨਾ। ਤੇ ਸਾਨੂੰ ਮੈਂ ਅੱਜ ਬਹੁਤ ਖੁਸ਼ ਹਾਂ। ਮੈਂ ਆਪਣਾ ਸਾਰਾ ਅੱਜ ਨਾ ਕੰਮ ਕਾਰ ਨਿਬੇੜ ਕੇ ਤੇ ਫਟਾਫਟ ਪਹੁੰਚੀ ਆ ਇੱਥੇ, ਤੇ ਇਹ ਵੀ ਸਾਰੇ ਹੈਰਾਨ ਹੋ ਗਏ ਵੀ ਅੱਜ ਕਿਵੇਂ ਜਲਦੀ ਆ ਗਈ, ਵੀ ਇੰਨੀ ਛੇਤੀ ਅੱਜ ਆਉਂਦੀ ਨਹੀਂ ਹੈਗੀ, ਅੱਜ ਕਿਵੇਂ ਇੰਨੀ ਜਲਦੀ ਆ ਗਈ।
ਹਾਂ, ਅੱਜ ਤਾਂ ਆ ਗਈ ਟਾਈਮ ਨਾਲ। ਟਾਈਮ ਨਾਲ ਹੀ ਆ ਗਏ, ਆਏ ਝਾੜੂ ਪੋਚੇ ਚੱਕੇ ਤੇ।
ਪਰ ਮੈਨੂੰ ਚਾਅ ਇੰਨਾ ਸੀ ਹਨਾ, ਤੇ ਕਿਉਂਕਿ ਇਸ ਦਿਨ ਦਾ ਬਹੁਤ ਜ਼ਿਆਦਾ ਇੰਤਜ਼ਾਰ ਸੀ ਵੀ ਮੇਰੇ ਪੇਕੇ ਘਰ ਦੇ ਵਿੱਚ ਕੋਈ ਨਵੀਂ ਨੀਂਹ ਰੱਖੀ ਜਾਵੇ, ਕਿਉਂਕਿ ਅਸੀਂ ਕੁਆਰੀਆਂ ਹੁੰਦੀਆਂ ਸੀ ਜਦੋਂ ਦਾ ਘਰ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੀਆਂ ਸੀ ਜਦੋਂ ਇਹ ਘਰ ਬਣਿਆ ਸੀ, ਤੇ ਬਹੁਤ ਪੁਰਾਣਾ ਹੋ ਚੁੱਕਿਆ ਸੀ। ਤੇ ਉਹ ਆ ਨਕਸ਼ਾ ਜਿਵੇਂ ਲੋਕਾਂ ਦੇ ਘਰ ਸੋਹਣੇ ਸੋਹਣੇ ਘਰ ਦੇਖਦੇ ਸੀ ਤੇ ਬਹੁਤ ਚਾਅ ਰਹਿੰਦਾ ਸੀ ਕਦੇ ਸਾਡੇ ਵੀ ਭਰਾਵਾਂ ਦਾ ਘਰ ਸੋਹਣਾ ਬਣੂਗਾ, ਹੈ ਨਾ। ਤੇ ਚਲੋ ਸ਼ੁਕਰ ਆ ਮਾਲਕ ਦਾ, ਤੇ ਅੱਜ ਉਹ ਦਿਨ ਆ ਹੀ ਗਏ ਨੇ ਤੇ ਮੇਰੇ ਭਰਾ ਦੇ ਭਾ ਵਿਹੜੇ ਨੂੰ ਵੀ ਭਾਗ ਲੱਗਣ ਲੱਗੇ ਨੇ, ਸੋਹਣਾ ਘਰ ਘਰ ਬਣਨੇ ਜਾ ਰਿਹਾ। ਅਸੀਂ ਫੇਰ ਦੁਬਾਰਾ ਆਵਾਂਗੇ, ਫੇਰ ਵੀਡੀਓ ਬਣਾਵਾਂਗੇ ਤੁਹਾਡੇ ਸਾਹਮਣੇ। ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਤੇ ਜਦੋਂ ਇਹਨਾਂ ਦੀਆਂ ਕੰਧਾਂ ਹੋਰ ਉੱਪਰ ਜਾਣਗੀਆਂ ਅਸੀਂ ਫੇਰ ਦੁਬਾਰਾ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤੇ ਬੜਾ ਘੱਟ ਹੈ।
ਹਾਂ, ਅੱਛਾ, ਉਹ ਆ
ਇੱਕ ਰੇਤ ਵੀ ਹੈ।
ਢਾਈ ਸੌ ਦੀ ਮੰਗਾਲੀ ਤਾਂ ਹੈਗੀ ਉਹ ਆ। ਐ ਵੀ ਆਈ ਦੀ ਸੇਲ ਜੀ ਲੱਗੀ ਤੀ, ਮੈਂ ਵੀ ਇੱਕ ਵਾਰੀ ਮੰਗਾਈ ਤੀ। ਉਹ 'ਚ ਸਪੀਡ ਵਾਲੇ ਬਹੁਤ ਹੈਗੇ ਤੇ ਸਲੋ ਚੱਲ ਰਹੀ ਆ।
ਸਾਡਾ ਪਿੱਛੇ, ਸਾਡਾ ਪਿੱਛੇ।
ਦੁਖ ਹੰਤਾ ਸੁਖ ਰਾਸ ਸਤਿਗੁਰੂ ਮੈਂ ਤੂੰ ਲਾਗੈ ਜਾ ਪਿਤਾ ਦਾ ਅਰਦਾਸ ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰੋ ਕੈ ਗੁਰੂ ਨਾਨਕ ਦੇਵ ਜੀ ਆਏ ਗੁਰੂ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰਗੋਬਿੰਦ ਸਿਮਰੋ ਸਿਮਰੋ ਦਾਸ ਸ੍ਰੀ ਅਰਜਨ ਦੇਵ ਜੀ ਵਾਹਿਗੁਰੂ ਸਾਹਿਬ ਜੀ ਤੇਗ ਬਹਾਦਰ ਸਿਮਰੋ ਕਰ ਗੋਬਿੰਦ ਦਾ ਸਭ ਸਭ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨਾਮ ਜਪਿਆ। ਵੰਡ ਕੇ ਛਕਿਆ ਦੀਗ ਚਲਾਈ ਤੇਗ ਵਾਹੀ। ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਤਨ ਵਾਹੀ, ਤਿਨਾਂ ਸਿੰਘਾਂ ਸਿੰਘਣੀਆਂ ਨੇ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਤਾ ਤਨ ਸ਼ਰ ਦੀ ਕੀ ਫਤਿਹ ਜੀ ਕੀ ਫਤਿਹ ਜੀ ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ ਕੇ ਦਾਰਾ ਦਾਨ ਖਾਲਸਾ ਦਾਨ ਭਰੋਸਾ ਦਾਨ ਦਾਨਾਂ ਸਦਕਾ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਦੇ ਕੇ ਭਾਂਡੇ ਰੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ।
ਮਿੱਟੀ ਨਾ ਗਿਰ ਜਾਵੇ ਮੂੰਹ ਤੇ, ਪੈਰ ਤਿਲਕ।
ਆਪ ਜੀ ਦੇ ਹਾਜ਼ਰ ਜੀ ਖਜ਼ਾਨੇ ਭਰਪੂਰ ਕਰਨੇ ਦਾਨ ਕਰਨੇ ਜੀ ਕਰੋ ਪਾਤਸ਼ਾਹ ਜੀ ਸਰਕਾਰ ਜੀ। ਆਪ ਜੀ ਦੇ ਹਜ਼ੂਰ ਆਪ ਜੀ ਪਾਤਸ਼ਾਹ ਜੀ ਮਿਸਤਰੀ ਵੀਰ ਵੀ ਹਾਜ਼ਰ ਪਾਤਸ਼ਾਹ ਜੀ ਦੇ ਆੜੇ ਹੋਏ ਕਾਰ ਆਸਥਾਨੇ ਪਾਤਸ਼ਾਹ ਜੀ ਸਵਾ ਸਰਕਾਰ ਜੀ ਦੇ ਹਜ਼ੂਰ ਪਰਿਵਾਰ ਵੱਲੋਂ ਨਵੇਂ ਮਕਾਨ ਬਣਾਉਣ ਦੇ ਨੀਂਹ ਪੱਥਰ ਰੱਖਣ ਦੀ ਖੁਸ਼ੀ ਅਨੁਭਵ ਕਰਦੇ ਹੋਏ ਆਇ ਪ੍ਰਣਾਮ ਸਤਨਾਮ ਸ੍ਰੀ ਵਾਹਿਗੁਰੂ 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 ਜੀ ਕਾ ਜੀ ਮੇਰਾ ਭਰਾ ਜੀ ਪਾਤਸ਼ਾਹ ਜੀ ਕਰੋ ਕਿਰਪਾ ਜੀ। ਆਪ ਜੀ ਪਰਿਵਾਰ ਨੂੰ ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ੋ। ਆਬਾਦ ਕਾਰਜ ਸਾਫ ਸਾਰੇ ਪਾਤਸ਼ਾਹ ਜੀ ਕਰੋ ਕਿਰਪਾ ਬਖਸ਼ੋ ਜੀ। ਸਰੀਰ ਜ਼ਿਆਦੇ ਮੇਲ ਗੁਣਾ ਬਲੇ ਆਗਿਆ ਨਾਮ ਸਤਨਾਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੂੰ।
Mm.
ਕਿਆ ਹੋ ਗਿਆ ਕੁੱਕੂ?
ਸਾਡੇ
ਉਹ ਦੇ ਮੰਮਾ।
ਬਸ ਰਹਿ ਦੇ ਮਸਾ।
ਹਰਾ ਹਾਂ ਲਾ ਲਾ।
ਲਾ ਲਾ ਦੋ, ਚੱਲ ਲਾ ਦੋ।
ਵਾਹ,
ਅੱਧੀ ਜਾਨ ਸਕਾ ਲਈ ਰੋ ਰੋ ਕੇ। ਅੱਛਾ।
ਇਹ ਦੂਆ ਜੰਮੂ ਆਪਣੇ ਕਿੱਥੇ ਯਾਦ ਆ।
ਹਾਂ, ਬਣਦਾ ਸੀ।
ਤਾਂ ਮੈਂ ਜਲਦੀ ਜਲਦੀ ਚ ਨਿਕਲੇ ਆ।
ਆ
ਕੋਈ ਨਹੀਂ, ਫੇਰ ਆਜੂ ਸਪੈਸ਼ਲ।
ਠੀਕ ਆ।
ਡੱਬਾ ਤਾਂ ਮਾਮਾ ਹੀ ਬਣਦਾ ਸੀ ਔਰ ਅੱਜ ਹੀ ਬਣਦਾ ਸੀ ਨਾਲੇ।
ਮੈਂ ਕਿਹਾ ਨਾਲੇ ਹਜੇ ਵੈਸੇ ਵੀ ਮਿੱਠੇ ਮੁੱਠੇ ਪਏ ਆ ਸਭ ਦੇ, ਤੇ ਹੁਣ ਫਿਰ ਬਾਅਦ
ਨਾ, ਮਿੱਠੇ ਦਾ ਖਤਮ ਹੋ ਗਿਆ ਹੁਣ, ਹੁਣ ਤਾਂ ਹਵਾ ਲੈ ਗਈ ਮਿੱਠੇ।
ਜੇ ਮਾਮਾ ਹੀ ਐਂ ਕਹੋ ਕਿ ਜਿਹੜੀ ਆ ਖੁਸ਼ੀ ਅਲੱਗ ਹੈ, ਇਹਦੇ ਅੱਗੇ ਤਾਂ ਸਾਰੇ ਡੱਬੇ ਫਿੱਕੇ ਨੇ।
ਫੇਰ ਲਿਆਇਓ। ਇਹ ਤੂੰ ਪੰਪ ਨਾ ਦੇਈ ਜਾ, ਅੱਛਾ ਲੈ ਆਣਾ ਮੈਂ ਡੱਬਾ। ਅੱਛਾ
ਹਮ।
ਛੇਤੀ ਜਾ ਕੇ
ਹਾਂਜੀ ਸਨਮੁਖ।
ਸਾਰੇ ਆਏ ਆ।
ਪਾਪਾ ਦੁਬਾਰਾ ਬੋਲਿਓ ਪਾਪਾ।
ਪਾਪਾ ਬੋਲੋ, ਪਾਪਾ ਬੋਲੋ।
ਪਾਪਾ ਬੋਲਿਓ ਪਾਪਾ।
ਆ ਰਹਿਣ ਦੇ, ਤੇਰੇ ਵਿਆਹ ਨੂੰ ਦਊਂਗੀ, ਤੁਹਾਡੇ ਬਾਂਹ ਨੂੰ ਦਊਂਗੀ ਮੈਂ ਤੁਹਾਨੂੰ।
ਹਾਂਜੀ।
ਅੱਛਾ, ਤੁਹਾਡੇ ਬਾਂਹ ਨੂੰ ਦਊਂਗੀ।
ਇਹ ਮੈਂ ਮਰ ਜਾ, ਕਿੱਦਾਂ ਪਈ ਐ ਟੌਰ ਕੱਢ ਕੇ।
ਦੇਖ, ਚੈਨ ਤੁਹਾਡੇ ਬਾਹ ਨੂੰ ਮਿਲੂਗੀ ਪੁੱਤ।
ਹੂੰ
ਹਾਂ, ਅਰੇ ਤੁਸੀਂ ਇੱਕੀਆਂ ਬਾਈਆਂ ਸਾਲਾਂ ਦੇ ਹੋ ਜਾਓ, ਪੱਚੀਆਂ ਸਾਲਾਂ ਦੇ।
ਹੁਣ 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 ਵੀ ਤੁਸੀਂ ਛੋਟੇ ਆ। ਅੱਛਾ, ਛੋਟੇ ਆ ਜੀ ਤੁਸੀਂ। ਹੁਣ ਭਾਬੀ ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ।
ਵੀਰੇ, ਤੁਹਾਨੂੰ ਕਿਵੇਂ ਲੱਗ ਰਿਹਾ?
ਭੈਣ, ਬਹੁਤ ਜ਼ਿਆਦਾ ਵਧੀਆ,
ਮੈਂ
ਚਾਅ ਚੜਿਆ
ਬਹੁਤ ਜ਼ਿਆਦਾ ਵਧੀਆ।
ਦੇਖਿਆ ਉਸ ਟਾਈਮ ਜਦੋਂ ਅਹ, ਬਾਬਾ ਜੀ ਅਰਦਾਸ ਕਰ ਰਹੇ ਸੀ ਨਾ, ਤੇ ਵੀਰੇ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ, ਕਿਉਂਕਿ ਮੈਨੂੰ ਮੈਂ ਮੈਂ ਕੋਲ ਖੜੀ ਸੀ, ਮੈਂ ਮਹਿਸੂਸ ਕਰ ਰਹੀ ਸੀ ਕਿ ਵੀਰੇ ਦੀ ਆਵਾਜ਼ ਤੋਂ, ਸਾਹ ਤੋਂ ਵੀ ਉਹਨਾਂ ਦੀਆਂ ਅੱਖਾਂ 'ਚ ਹੰਝੂ ਆ ਰਹੇ ਨੇ, ਹਨਾ।
ਹਾਂ, ਅੱਖਾਂ 'ਚ ਪਾਣੀ ਆ ਗਿਆ। ਹਾਂਜੀ, ਖੁਸ਼ੀ ਨਾਲ।
ਪਰ ਮੈਂ ਅਰਦਾਸ ਦੇ ਵਿੱਚ ਕੁਝ ਬੋਲ ਨਹੀਂ ਸਕੀ, ਮੇਰਾ ਧਿਆਨ ਵੀ ਵਾਰ-ਵਾਰ ਜਾ ਰਿਹਾ ਸੀ ਇਹਨਾਂ ਵੱਲ, ਹਨਾ। ਤੇ ਚਲੋ, ਖੁਸ਼ੀ ਇੰਨੀ ਹੁੰਦੀ ਆ, ਹਨਾ, ਤੇ ਇਹ ਖੁਸ਼ੀ ਦੇ ਹੰਝੂ ਆ ਜਾਂਦੇ ਨੇ। ਤੇ ਸਾਨੂੰ ਮੈਨੂੰ ਮੈਨੂੰ ਵੀ ਅਕਸਰ ਹੁੰਦਾ ਹੈ, ਜਦੋਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇ, ਮੈਨੂੰ ਵੀ ਹੰਝੂ ਆਉਂਦੇ ਨੇ। ਇਹ ਭਰਾ ਵੀ ਮੇਰੇ ਵਰਗਾ ਹੀ ਆ, ਇਹ ਵੀ ਹਰ ਨਿੱਕੀ ਹਰ ਹਰੇਕ ਖੁਸ਼ੀ ਤੇ, ਛੋਟੀ ਮੋਟੀ ਖੁਸ਼ੀ ਹੋਵੇ ਚਾਹੇ, ਅੱਜ ਤਾਂ ਹੈ ਹੀ ਬੜੀ ਵੱਡੀ ਹੈ ਤੇ ਅੱਜ ਤਾਂ ਆਣਾ ਹੀ ਆਣਾ ਸੀ।
ਇਹਨੇ ਰੋਣਾ ਜ਼ਰੂਰ ਹੈ।
ਅਸੀਂ ਹਰ ਨਿੱਕੀ ਖੁਸ਼ੀ ਤੇ, ਮੇਰੀ ਮਾਂ ਉਹ ਉਹ ਵੀ, ਅਸੀਂ ਤਿੰਨੋਂ ਜਣੇ ਨਾ ਇੱਕੋ ਤਰ੍ਹਾਂ ਦੇ ਆ। ਅਹ ਹਾਂ, ਸਾਨੂੰ ਨਾ ਬਹੁਤ ਛੇਤੀ ਰੋਣਾ ਆਉਂਦਾ ਆ, ਹਰ ਗੱਲ ਤੇ ਹਰ ਗੱਲ ਤੇ ਹੰਝੂ ਆ ਜਾਂਦੇ ਨੇ, ਵੀ ਖੁਸ਼ੀ ਸਾਡੀ ਮਤਲਬ ਝੱਲੀ ਨਹੀਂ ਜਾਂਦੀ ਸਾਡੇ ਤੋਂ।
ਛੋਟੇ ਦਿਲ ਦੇ ਆ।
ਪਰ ਅੱਜ ਮੈਂ ਸਟਰੋਂਗ ਰਹੀ ਹਾਂ। ਮੈਂ ਨਾ
ਹੂੰ।
ਮੇਰਾ ਧਿਆਨ ਪਤਾ ਅੱਜ ਕਿਉਂ ਇਸ ਤਰ੍ਹਾਂ ਰਿਹਾ?
ਹਾਂ।
ਕਿਉਂਕਿ ਸਾਡੇ ਅਸੀਂ ਜਿਹੜਾ ਕੜਾਹ ਪ੍ਰਸ਼ਾਦ ਬਣਾਇਆ, ਉਹਦੇ ਚ ਗੜਬੜ ਹੋ ਗਈ ਥੋੜੀ ਜਿਹੀ।
ਉਹ ਤਾਂ
ਅੱਜ ਮੈਂ ਦੱਸ ਹੀ ਦਵਾਂ, ਅੱਜ ਫਸਟ ਟਾਈਮ ਵੀ ਮੈਂ ਮੇਰਾ ਕਿੰਨ- ਮੇਰੀ ਮੇਰੇ ਜ਼ਿੰਦਗੀ ਦਾ ਕਿੰਨਾ ਸਮਾਂ ਲੰਘ ਗਿਆ, ਵੀ ਮੈਂ ਕਿੰਨੇ ਸਾਲ ਦੀ ਹੋ ਗਈ ਆ, ਵੀ ਅੱਜ ਪਹਿਲੀ ਵਾਰੀ ਬੀਬੀ ਹਨਾ, ਪਹਿਲਾਂ ਵੀ ਬਣਾਉਂਦੀ ਹੁੰਦੀ ਸੀ ਤੇ ਕਦੀ ਵੀ ਨਹੀਂ ਇਸ ਤਰ੍ਹਾਂ ਦਾ ਚਾਂਸ ਹੋਇਆ।
ਪਹਿਲੀ ਵਾਰੀ। ਕਦੇ ਵੀ ਨਹੀਂ ਹੋਇਆ।
ਪਰ ਅੱਜ ਪਹਿਲੀ ਵਾਰੀ ਹੋਇਆ ਕਿ ਮੇਰੇ ਤੋਂ ਦੇਗ ਮਤਲਬ ਸਹੀ ਨਹੀਂ ਬਣੀ ਹੈਗੀ। ਮੈਨੂੰ ਖੁਦ ਨੂੰ ਵੀ ਮਹਿਸੂਸ ਹੋ ਰਿਹਾ ਸੀ, ਮੈਨੂੰ ਖੁਦ ਨੂੰ ਸ਼ਰਮ ਵੀ ਆ ਰਹੀ ਸੀ ਵੀ ਕੀ ਕਹਿਣਗੇ ਵੀ ਇਹ ਮਤਲਬ ਵੀ ਨਹੀਂ ਕੋਈ ਦੇਗ ਬਣਾਈ ਆ। ਪਰ ਮੈਂ ਆਪਣੀ ਵੀਡੀਓ ਦੇ ਵਿੱਚ ਵੀ ਮਾਫੀ ਮੰਗਦੀ ਆ ਵੀ ਬਾਈ ਇਹ ਸਾਡੀ ਗਲਤੀ ਸੀ ਹਨਾ, ਇੱਕ ਕੁਛ ਥੋੜੀ ਜਿਹੀ ਕਾਹਲੀ ਪੈ ਗਈ ਜਲਦੀ ਜਲਦੀ ਚ ਹਨਾ। ਤੇ ਜਿਵੇਂ ਕਹਿੰਦੇ ਆ ਜਦੋਂ ਬੰਦਾ ਜਿਵੇਂ ਓਵਰ ਕੌਨਫੀਡੈਂਸ ਕਹਿ ਲਓ ਜਾਂ ਤੇ ਬਸ ਪਤਾ ਹੀ ਨਹੀਂ, ਜਿਵੇਂ ਜ਼ਿੰਦਗੀ 'ਚ ਕੁਛ ਨਾ ਕੁਛ ਯਾਦ ਰਹਿਣ ਵਾਸਤੇ ਕੋਈ ਗਲਤੀ ਹੋਣੀ ਹੁੰਦੀ ਹੈ ਨਾ, ਮੇਰੇ ਨਾਲ ਅੱਜ ਇੱਦਾਂ ਹੋ ਗਿਆ। ਮੈਂ ਸਾਰਿਆਂ ਤੋਂ ਮਾਫੀ ਮੰਗਦੀ ਹਾਂ ਵੀ ਅੱਗੇ ਤੋਂ ਅਹ, ਖਾਸ ਕਰਕੇ ਗੁਰੂ ਸਾਹਿਬਾਂ ਵਾਸਤੇ ਜਦੋਂ ਦੇਗ ਬਣਾਈਏ, ਭੋਗ ਲਾਈਏ, ਤੇ ਕਦੀ ਗਲਤੀ ਨਾ ਹੋਵੇ। ਪਰ ਮੇਰੇ ਤੋਂ ਅੱਜ ਹੋ ਗਈ ਥੋੜੀ ਜਿਹੀ ਗੜਬੜ ਦੇਗ ਬਣਾਉਣ 'ਚ, ਤੇ ਸੌਰੀ, ਮੈਨੂੰ ਸਾਰੇ ਮਾਫ ਕਰ ਦਿਓ। ਤੇ ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗੀ।
ਧੰਨਵਾਦ। ਚੱਲ ਹੋਈ ਜਾਂਦੀਆਂ ਬੱਚਿਆਂ ਦੇ ਗਲਤੀ।
ਚਲੋ ਫੇਰ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਬੱਚਿਆਂ ਤੇ ਗਲਤੀਆਂ ਹੋਈ ਜਾਂਦੀਆਂ ਕਿਤੇ।